ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਅਕਸਰ ਹੀ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਹੁਣ ਅ, ਜਿਹੜੀ ਹੈਗੀ ਆ ਸਾਹਨਾਂ ਦੀ ਪ੍ਰੋਬਲਮ ਆ, ਆਪਾਂ ਡਾਕਟਰ ਵਗੈਰਾ ਬੁਲਾਉਣੇ ਹੈਗੇ। ਤੇ ਇੱਕ ਸਾਡੇ ਪਿੰਡ ਬਾਈ ਕੋਲੇ ਸਾਹਣ ਖੜਾ ਗਾ, ਗੋਪੀ ਮੋਹਰਾ, ਦੋ ਦੰਦ ਤੇ ਵਧੀਆ ਨਸਲ ਆ, ਪਾਲਿਆ ਵਿਆ ਘਰ ਦਾ ਝੋਟਾ ਗਾ। ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਤੁਹਾਨੂੰ ਅਸੀਂ ਬਾਈ ਨਾਲ ਮਿਲਵਾਉਣੇ ਆ ਤੇ ਕੰਟੈਕਟ ਨੰਬਰ ਵੀ ਉਹ ਦਿੰਦਾ ਗਾ। ਤੁਹਾਨੂੰ ਝੋਟੇ ਦੀ ਸਾਹਨ ਜਿਹੜੀ ਹੈਗੀ ਆ ਵੀਡੀਓ ਦਿਖਾ ਰਹੇ ਆਂਗੇ, ਦੇਖ ਸਕਦੇ ਹੋ ਤੁਸੀਂ। ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਇਸ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਨੰਬਰ ਦੇ ਦੇ।
ਲੈ ਗੁਰੂ, ਬਾਕੀ ਤੂੰ ਡਿਟੇਲ ਦੱਸ ਦੇ ਕਿੰਨੇ ਅਹ, ਉਹਦਾ ਕਾ ਮਤਲਬ ਇਹ।
ਇਹ ਬਾਈ ਦੋ ਦੰਦ ਕੱਟਾ ਗਾ।
ਦੋ ਦੰਦ ਕੱਟਾ, ਅੱਛਾ।
ਹਾਂ, ਘਰ ਦਾ ਪਾਲਿਆ ਹੋਇਆ।
ਠੀਕ ਹੈ।
ਦੁੱਗ ਇਹਨੇ ਯਾਨੀ ਦੋ ਚ ਹੀ ਹੈਗਾ, ਚੌਗ ਨਹੀਂ ਹੋਈ ਗੱਲ, ਦੁੱਗਾ ਹੀ ਆ ਇਹ।
ਠੀਕ ਠੀਕ ਹੈ।
ਹਾਂ, ਬੇਲ ਬੂਲ ਦਾ ਪੂਰਾ ਵਧੀਆ, ਮਾਰਦਾ ਨਹੀਂ, ਬੱਚੇ ਖੋਲਣ, ਬੁੜੀਆਂ ਖੋਲਣ, ਆਪਣੀ ਗਾਰੰਟੀ ਹੈ ਜੀ।
ਠੀਕ ਹੈ। ਸੋ ਦੋਸਤੋ, ਜੇ ਕਿਸੇ ਨੇ ਲੈਣਾ ਹੋਵੇ ਤਾਂ ਪਿੰਡ ਅਲਾਲ, ਜ਼ਿਲ੍ਹਾ ਸੰਗਰੂਰ, ਤੇ ਇੱਥੇ ਵਿਕਿਆਊ ਆ।
ਅਲਾਲ।
ਤੇ ਬਾਈ ਦਾ ਮੋਬਾਈਲ ਨੰਬਰ, ਵੀਰੇ ਮੋਬਾਈਲ ਨੰਬਰ ਦੱਸੇ ਤੇਰਾ।
ਅਠਾਨਵੇਂ ਸੱਤ ਉਣਹੱਤਰ ਚੁਰਾਨਵੇਂ ਛੇ ਪਚਾਨਵੇਂ।
ਅਠਾਨਵੇਂ ਸੱਤ ਸੌ ਉਣਹੱਤਰ ਪਚਾਨਵੇਂ ਚੁਰਾਨਵੇਂ ਛੇ ਪਚਾਨਵੇਂ।
ਚੁਰਾਨਵੇਂ ਚੁਰਾਨਵੇਂ ਛੇ ਪਚਾਨਵੇਂ।
ਸੋ ਕਿਸੇ ਨੂੰ ਵੀ ਲੋੜ ਹੋਵੇ ਇਸ ਨੰਬਰ ਤੇ ਕੰਟੈਕਟ ਕਰ ਸਕਦਾ। ਇਹ ਸਾਹਣ ਆ ਬਾਈ ਜੀ ਤੇ ਪਿੰਡ ਅਲਾਲ, ਜ਼ਿਲ੍ਹਾ ਸੰਗਰੂਰ। ਬਾਈ ਨੇ ਇਹਦੀ ਡਿਟੇਲ ਜਿਹੜੀ ਹੈਗੀ ਆ ਤੁਹਾਨੂੰ ਦੱਸ ਦਿੱਤੀ ਆ ਤੇ ਕੰਟੈਕਟ ਕਰਨ ਲਈ ਉਹਨਾਂ ਦੇ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਪਿੱਛੋਂ ਦਿਖਾ ਦੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਸੇ ਵੀਰ ਭਰਾ ਨੂੰ ਲੋੜ ਹੋਵੇ।
ਖੋਲਦੇ ਦੀ ਉੱਧਰ ਜਾਂਦੇ ਦੀ ਤਾਂ ਨਹੀਂ ਸੋਹਣੀ।
ਆ ਦੇਖ ਸਕਦੇ ਹੋ, ਇਹ ਘਰ ਦਾ ਰੱਖਿਆ ਵਿਆ, ਕੋਈ ਮਾਰਦਾ ਨਹੀਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆ ਦੇਖ ਸਕਦੇ ਹੋ ਡੰਗਰਾਂ ਦੇ ਵਿੱਚ ਹੀ।
ਆਏ ਆ ਵੀਰੇ, ਹੋ ਗਈ।
ਕਰ ਦਿਓ ਜੀ ਸ਼ੇਅਰ ਵੀਡੀਓ ਨੂੰ। ਧੰਨਵਾਦ।